ਨਾ ਪਲੇਅਰਾਂ ਵਿੱਚ ਨਾ ਸਪੇਅਰਾਂ ਵਿੱਚ। ਕੀ ਹਾਲ ਹੈ ਮਾਲਕੋ? ਮਤਲਬ ਹੋਰ ਕੀ ਕਰੇ ਸ਼ਰੇਯਸ ਅਈਅਰ? ਰਨ ਬਣਾਵੇ, ਰਨ ਬਣਾਤੇ, ਸੈਯਦ ਮੁਸ਼ਤਾਕ ਅਲੀ ਚ ਬਣਾਤੇ, IPL ਚ ਬਣਾਤੇ। ਪੰਜਾਬ ਵਰਗੀ ਟੀਮ ਸਾਨੂੰ ਪਿਆਰੀ ਹੈ, ਪਰ ਫਾਈਨਲ ਖੇਡਦੀ ਨਹੀਂ ਸੀ, ਪਲੇਆਫ ਜਾਂਦੀ ਨਹੀਂ ਸੀ, ਉਸ ਟੀਮ ਨੂੰ ਫਾਈਨਲ ਲੈ ਗਿਆ, ਆਪ ਵੀ ਰਨ ਬਣਾਏ, ਕੁਆਲੀਫਾਇਰ ਜਿਤਾਇਆ। ਹੋਰ ਬੰਦਾ ਕਰੇ ਕੀ ਟੀਮ ਵਿੱਚ ਆਉਣ ਦੇ ਲਈ? ਨਾ ਏਸ਼ੀਆ ਕੱਪ ਦੇ ਪਲੇਅਰਾਂ ਵਿੱਚ ਆਏ, ਨਾ ਸਕੁਏਅਰਾਂ ਵਿੱਚ ਆਏ। ਇਸ ਵੀਡੀਓ ਵਿੱਚ ਸ਼ਰੇਯਸ ਅਈਅਰ ਦੀ ਗੱਲ ਕਰਦੇ ਹਾਂ। ਏਸ਼ੀਆ ਕਪ T20 ਜਿਹੜਾ ਹੋਣ ਵਾਲਾ ਹੈ ਬਸ ਕੁਝ ਦਿਨਾਂ ਵਿੱਚ, ਜਿਹੜੀ ਟੀਮ ਚੁਣੀ ਗਈ ਹੈ ਉਹਦੀ ਗੱਲ ਕਰਾਂਗੇ। ਹੋਰ ਦੋ ਚਾਰ ਗੱਲਾਂ ਆਪਾਂ ਟੀਮ ਦੇ ਬਾਰੇ ਕਰਾਂਗੇ। ਇੱਕ ਚੰਗੀ ਖਬਰ ਵੀ ਹੈ, ਉਹਦੇ ਬਾਰੇ ਵੀ ਗੱਲ ਕਰਾਂਗੇ। ਪਰ ਪਹਿਲੇ ਜਾ ਜਰਾ ਇੰਡੀਅਨ ਟੀਮ ਦੇਖ ਲਓ। ਸੂਰਿਆ ਕੁਮਾਰ ਯਾਦਵ ਕਾਫੀ ਟਾਈਮ ਤੋਂ, ਕੁਝ ਮਹੀਨਿਆਂ ਤੋਂ ਇੰਡੀਆ ਦੇ ਨਵੇਂ T20 ਕਪਤਾਨ ਥਾਪੇ ਗਏ ਹਨ, ਇੱਥੇ ਵੀ ਹੈਗੇ ਹੈ। 33 ਸਾਲਾਂ ਦੀ ਉਮਰ ਹੈ ਬਾਈ ਜੀ ਦੀ, ਤੇ ਉਪ ਕਪਤਾਨ, ਵਾਈਸ ਕੈਪਟਨ ਥਾਪਿਆ ਗਿਆ ਹੈ ਫਾਜ਼ਿਲਕਾ ਦਾ ਮੁੰਡਾ, ਪੰਜਾਬ ਦਾ ਗੱਭਰੂ, ਗੱਭਰੂ ਗਿੱਲ। ਆ ਇੱਕ ਚੰਗੀ ਖਬਰ ਆਈ ਹੈ। ਇੱਕ ਹੋਰ ਚੰਗੀ ਖਬਰ ਹੈ, ਮੈਂ ਸੁਣਾਉਂਗਾ, ਪਹਿਲੇ ਟੀਮ ਦੇਖੋ। ਸ਼ੁਭਮਨ ਗਿੱਲ ਨੇ, ਤਿਲਕ ਵਰਮਾ ਹੈਗੇ ਹੈ, ਯੋ ਯੋ ਰਿੰਕੂ ਸਿੰਘ ਹੈਗੇ ਆ ਸਾਡੇ, ਹਾਰਦਿਕ ਪਾਂਡਿਆ ਹੈਗੇ ਆ ਆਲਰਾਊਂਡਰ, ਸ਼ਿਵਮ ਦੂਬੇ ਹੈਗੇ ਆ ਆਲਰਾਊਂਡਰ, ਦੋ ਕੀਪਰ ਹੈ ਸੰਜੂ ਸੈਮਸਨ ਅਤੇ ਜਿਤੇਸ਼ ਸ਼ਰਮਾ। ਜੱਸੀ ਭਾਜੀ ਅਵੇਲੇਬਲ ਹੈਗੇ ਆ, ਖੇਡਣਗੇ। ਸਿਰਾਜ ਨਹੀਂ ਹੈਗੇ, ਅਰਸ਼ਦੀਪ ਸਿੰਘ ਹੈਗੇ ਆ। ਰੱਬਾ ਇਸ ਵਾਰੀ ਤਾਂ ਖੜਾ ਲਈ ਉਹਨੂੰ, ਮਤਲਬ ਪੂਰਾ ਇੰਗਲੈਂਡ ਉਹ ਖਾਲੀ ਘੁੰਮ ਫਿਰ ਕੇ ਹੀ ਆ ਗਏ। ਵਰੁਣ ਚੱਕਰਵਰਤੀ ਹੈਗੇ ਆ, ਬੜਾ ਸੋਹਣਾ IPL ਪਾਇਆ ਸੀ, ਚੈਂਪੀਅਨਸ ਟਰਾਫੀ ਵੀ ਬੜੀ ਸੋਹਣੀ ਉਹਨਾਂ ਦੇ ਰਹੀ ਸੀ। ਕੁਲਦੀਪ ਯਾਦਵ ਹੈਗੇ ਆ, ਹਰਸ਼ਿਤ ਰਾਣਾ ਜਿਹੜੇ ਇੱਥੇ ਦਿੱਲੀ ਪ੍ਰੀਮੀਅਰ ਲੀਗ ਖੇਡ ਰਹੇ ਹੈ, ਮੇਰੇ ਨਾਲ ਹਰ ਦੂਜੇ ਤੀਜੇ ਦਿਨ ਮੁਲਾਕਾਤ ਹੁੰਦੀ ਹੈ, ਸੋਹਣੇ ਬੋਲਰ ਹੈ, ਉਹਨਾਂ ਨੂੰ ਪਾਇਆ ਗਿਆ। ਤੇ ਅਕਸ਼ਰ ਪਟੇਲ, ਜਿਨ੍ਹਾਂ ਦਾ ਇੰਗਲੈਂਡ ਦੌਰਾ ਵੀ ਚੰਗਾ ਰਿਹਾ ਸੀ। ਤਾਂ ਮੋਟੇ ਤੌਰ ਤੇ 4-5 ਆਲਰਾਊਂਡਰ ਹੈ। ਹਾਰਦਿਕ ਨੂੰ ਆਲਰਾਊਂਡਰ ਉਹ ਤਾਂ ਹੈਗੇ ਹੀ ਹੈ ਖੈਰ, ਸ਼ਿਵਮ ਦੂਬੇ ਹੋ ਗਏ, ਅਕਸ਼ਰ ਪਟੇਲ ਹੋ ਗਏ, ਇੱਕ ਠੀਕ ਠਾਕ ਆਪਣੇ ਕੋਲ ਤਿੰਨ ਆਲਰਾਊਂਡਰ ਹੈਗੇ ਹੈ। ਇਹ ਮੋਟਾ ਮੋਟਾ ਜੀ ਸਕੁਆਡ ਹੈ। ਪੰਜਾਬ ਦੇ ਮੁੰਡੇ ਨੂੰ ਕਿਵੇਂ ਭੁੱਲ ਸਕਦਾ ਜੀ ਮੈਂ, ਇਹ ਅਭਿਸ਼ੇਕ ਸ਼ਰਮਾ ਮੇਨ ਸਕੁਆਡ ਵਿੱਚ ਹੈਗੇ ਹੈ। ਪੰਜ ਸਪੇਅਰ ਰੱਖੇ ਗਏ ਹੈ, ਸਟੈਂਡ ਬਾਏ ਰੱਖੇ ਗਏ ਹੈ। ਨੰਬਰ 1 ਪੀਕੇ, ਪ੍ਰਸਿੱਧ ਕ੍ਰਿਸ਼ਨਾ, ਯਸ਼ਸਵੀ ਜੈਸਵਾਲ, ਵਾਸ਼ਿੰਗਟਨ ਸੁੰਦਰ, ਰਿਆਨ ਪਰਾਗ ਕਾਨੂੰ ਤੇ ਧਰੁਵ ਜੁਰੈਲ। ਦੋ ਕੀਪਰ ਮੇਨ ਟੀਮ ਵਿੱਚ ਤੇ ਇੱਕ ਕੀਪਰ ਸਪੇਅਰਾਂ ਵਿੱਚ। ਤੇ ਸ਼ਰੇਯਸ ਅਈਅਰ ਦਾ ਕੀ ਬਣੂਗਾ ਮਿੱਤਰੋ? ਨਾ ਪਲੇਅਰਾਂ ਵਿੱਚ ਨਾ ਸਪੇਅਰਾਂ ਵਿੱਚ। ਹੁਣ ਸ਼ਰੇਯਸ ਅਈਅਰ ਦੀ ਥਾਂ ਜੇ ਬਣਦੀ ਹੈ ਤਾਂ ਬਣਦੀ ਕਿਹਦੇ ਥਾਂ ਤੇ ਹੈ? ਮਤਲਬ ਜੇ ਤੁਸੀਂ ਸਕੁਆਡ ਵਿੱਚ ਹੋ, ਆਮ ਤੌਰ ਤੇ ਦੁਨੀਆ ਕਹਿ ਰਹੀ ਹੈ ਕਿ ਰਿੰਕੂ ਸਿੰਘ ਦੀ ਜਗ੍ਹਾ ਲੈ ਲਓ। ਹੁਣ ਰਿੰਕੂ ਸਿੰਘ ਆਉਂਦੇ ਆ ਨੰਬਰ 5-6 ਤੇ। ਪਿਛਲੇ ਸਾਲ ਤੱਕ KKR ਨੇ ਵੀ ਚੱਜ ਨਾਲ ਇਸਤੇਮਾਲ ਨਹੀਂ ਕੀਤਾ ਰਿੰਕੂ ਸਿੰਘ ਦਾ। ਉਹ ਨੰਬਰ ਸ਼ਰੇਯਸ ਅਈਅਰ ਦਾ ਤਾਂ ਹੈਗਾ ਨਹੀਂ। 3 ਨੰਬਰ ਹੈ ਜਾਂ 4 ਨੰਬਰ ਹੈ, ਜੋ ਪੰਜਾਬ ਦੇ ਲਈ ਖੇਡਦੇ ਸੀ, ਕਈ ਵਾਰੀ 3 ਤੇ ਆਉਂਦੇ ਸੀ, ਕਈ ਵਾਰੀ 4 ਤੇ ਆਉਂਦੇ ਸੀ।
ਇੱਥੇ ਹੁੰਦੀ ਗੜਬੜ। ਓਪਨ ਕੋਈ ਵੀ ਕਰੇ, ਸ਼ੁਭਮਨ ਗਿੱਲ ਨਾਲ ਅੰਬਰਸਰੀਆ ਮੁੰਡਾ ਅਭਿਸ਼ੇਕ ਸ਼ਰਮਾ ਕਰੇ ਜਾਂ ਸੰਜੂ ਸੈਮਸਨ ਕਰੇ। ਨੰਬਰ 3 ਮੋਟਾ ਮੋਟਾ ਤੁਸੀਂ ਤਿਲਕ ਵਰਮਾ ਦੀ ਥਾਂ ਮੰਨ ਲਓ, ਚੰਗੇ ਰਨ ਬਣਾਏ ਉਹਨਾਂ ਨੇ। ਨੰਬਰ 4 ਸੂਰਿਆ ਕੁਮਾਰ ਯਾਦਵ ਦੀ ਥਾਂ ਮੰਨ ਲਓ। ਤੇ ਇਹ ਦੋਵੇਂ ਇਹੋ ਜਿਹੇ ਖਿਡਾਰੀ ਹੈ ਜਿਹੜੇ ਟੀਮ ਵਿੱਚ ਰਹਿਣਗੇ। ਤਿਲਕ ਵਰਮਾ ਰਹਿਣਗੇ, ਖੱਬੂ ਹੈ, ਰਨ ਬਣਾ ਰਹੇ ਹੈ, ਸੂਰਿਆ ਕੁਮਾਰ ਯਾਦਵ ਟੀਮ ਦੇ ਕੈਪਟਨ ਹੈ। ਉਸ ਤੋਂ ਥੱਲੇ ਫਿਰ ਨੰਬਰ 5 ਤੋਂ ਤੁਹਾਡੇ ਆਲਰਾਊਂਡਰ ਸ਼ੁਰੂ ਹੋ ਜਾਂਦੇ ਆ। ਇੱਕ ਤੁਸੀਂ ਰਿੰਕੂ ਸਿੰਘ ਨੂੰ ਮੰਨ ਲਓ, ਹਾਰਦਿਕ ਪਾਂਡਿਆ ਉੱਥੇ ਆ ਸਕਦੇ ਹੈ। ਜੇ ਹਾਰਦਿਕ ਨੂੰ ਹੀ ਖਿਡਾਣਾ ਹੈਗਾ ਤਾਂ ਫਿਰ ਤੁਹਾਡੇ ਕੋਲੋਂ ਅਕਸ਼ਰ ਪਟੇਲ ਵੀ ਆ ਜਾਣਗੇ। ਤੁਸੀਂ ਦੋ ਪਿਓਰ ਆਲਰਾਊਂਡਰ ਖੜਾ ਲਓ ਤੇ ਚਾਰ ਪਿਓਰ ਬੋਲਰ ਖੜਾ ਲਓ, ਕਾਫੀ ਸਾਰੇ ਕੰਬੀਨੇਸ਼ਨ ਬਣਦੇ ਹੈ। ਪਰ ਗੱਲ ਇਹ ਹੈ ਕਿ ਜੇ ਤੁਸੀਂ 15 ਵਿੱਚ ਸ਼ਰੇਯਸ ਦੀ ਥਾਂ ਨਹੀਂ ਦੇਖ ਰਹੇ ਕਿ 11 ਵਿੱਚ ਕਿੱਥੇ ਫਿੱਟ ਹੁੰਦੇ ਹੈ, ਤਾਂ ਉਹ ਇੰਨੇ ਮਾੜੇ ਹੋ ਗਏ ਕਿ ਉਹਨਾਂ ਨੂੰ ਸਪੇਅਰਾਂ ਵਿੱਚ ਵੀ ਨਹੀਂ ਪਾਇਆ। ਹਾਲਾਂਕਿ ਚੰਗਾ ਪਲੇਅਰ, ਵੱਡਾ ਪਲੇਅਰ ਸਪੇਅਰਾਂ ਵਿੱਚ ਆਂਦਾ ਨਹੀਂ ਹੁੰਦਾ। ਸਪੇਅਰਾਂ ਵਿੱਚ, ਸਟੈਂਡ ਬਾਈ ਵਿੱਚ ਉਹ ਪਲੇਅਰ ਆਉਂਦੇ ਹੁੰਦੇ ਆ ਜਿਹਨੂੰ ਤੁਸੀਂ ਭਵਿੱਖ ਦੇ ਖਿਡਾਰੀ ਦੇਖ ਰਹੇ ਹੋ, ਜਿਹੜੇ ਨੌਜਵਾਨ ਹੈ ਜਿਨ੍ਹਾਂ ਨੂੰ ਬਹੁਤੇ ਮੌਕੇ ਨਹੀਂ ਮਿਲੇ। ਪ੍ਰਸਿੱਧ ਕ੍ਰਿਸ਼ਨਾ ਨਵੇਂ ਨਵੇਂ ਟੀਮ ਵਿੱਚ ਆਏ ਹੈ, ਜੈਸਵਾਲ ਹੱਲੇ ਨਵੇਂ ਹੀ ਉਹਨਾਂ ਨੂੰ ਮੰਨ ਲਓ ਇੰਡੀਅਨ ਟੀਮ ਦੇ ਵਿੱਚ, ਵਾਸ਼ਿੰਗਟਨ ਸੁੰਦਰ ਦਰਮਿਆਨੇ ਜਿਹੇ ਹੋ ਗਏ ਹੈ, ਰਿਆਨ ਪਰਾਗ, ਧਰੁਵ ਜੁਰੈਲ ਇਹ ਵੀ ਖਾਸੇ ਨਵੇਂ ਹੈਗੇ ਹੈ। ਸਪੇਅਰਾਂ ਵਿੱਚ ਤਾਂ ਜਗ੍ਹਾ ਨਹੀਂ ਬਣਦੀ ਸੀ, ਨਹੀਂ ਬਣਨੀ ਚਾਹੀਦੀ ਸੀ ਸ਼ਰੇਯਸ ਅਈਅਰ ਦੀ। ਉਹਨਾਂ ਨੂੰ ਸਪੇਅਰ ਵਿੱਚ ਪਾਣਾ ਤਾਂ ਇੱਕ ਤਰ੍ਹਾਂ ਦੀ ਬੇਇੱਜ਼ਤੀ ਕਰਨ ਵਾਲੀ ਗੱਲ ਹੋ ਗਈ, ਪਰ 15 ਵਿੱਚ ਤਾਂ ਜਗ੍ਹਾ ਬਣਦੀ ਸੀ। ਹੁਣ ਤੁਸੀਂ ਭਾਵੇਂ ਉਹਨਾਂ ਨੂੰ ਨੰਬਰ 3 ਤੇ ਭੇਜ ਕੇ ਨੰਬਰ 4 ਤੇ ਤਿਲਕ ਵਰਮਾ ਨੂੰ ਬੁਲਾ ਲਓ ਜਾਂ ਨੰਬਰ 5 ਤੇ ਵੀ ਭੇਜ ਦਿਓ, T20 ਵਿੱਚ ਫਰਕ ਕੀ ਪੈਂਦਾ ਹੈ? ਕਈ ਵਾਰੀ ਤਾਂ ਨੰਬਰ 5 ਵਾਲੇ ਦੀ ਬੈਟਿੰਗ ਵੀ ਪੰਜਵੇਂ ਓਵਰ 'ਚ ਆ ਜਾਂਦੀ ਹੁੰਦੀ ਹੈ। ਮਤਲਬ ਮੈਨੂੰ ਉਹੀ ਸਮਝ ਨਹੀਂ ਆ ਰਿਹਾ ਕਿ ਸ਼ਰੇਯਸ ਅਈਅਰ ਵਿਚਾਰਾ ਕਰੇ ਤਾਂ ਕਰੇ ਕੀ ਟੀਮ ਵਿੱਚ ਆਉਣ ਦੇ ਲਈ। ਤੁਸੀਂ ਵੀ ਕੱਲ ਰਾਤ ਦਾ ਸਿਰ ਆਪਣਾ ਖੁਜਾਈ ਜਾਂਦੇ ਹੋ, ਮੈਂ ਵੀ ਖੁਜਾਈ ਜਾਂਦਾ, ਪਰ ਇਹ ਹੈ ਤਾਂ ਉਹ ਗੱਲ ਜਿਵੇਂ ਸਿਲੈਕਟਰਾਂ ਨੂੰ ਵੀ ਪੁੱਛਿਆ ਗਿਆ ਸੀ ਤਾਂ ਉਹ ਕਹਿੰਦੇ ਕਿ ਸ਼ਰੇਯਸ ਅਈਅਰ ਕੋਈ ਮਾੜਾ ਨਹੀਂ ਹੈਗਾ, ਬਸ ਥਾਂ ਨਹੀਂ ਬਣਦੀ ਪਈ। ਸਿਲੈਕਟਰਾਂ ਦੇ ਡਿਫੈਂਸ ਵਿੱਚ, ਉਹਨਾਂ ਦੇ ਪੱਖ ਵਿੱਚੋਂ ਮੈਂ ਇੱਕ ਗੱਲ ਜ਼ਰੂਰ ਕਰ ਸਕਦਾ ਕਿ IPL ਦੇ ਕਰਕੇ ਆਪਣੇ ਕੋਲ ਇੰਨਾ ਟੈਲੈਂਟ ਆ ਗਿਆ ਕਿ ਆਪਾਂ ਇੰਡੀਆ ਦੀ ਦੋ ਟੀਮਾਂ ਬਣਾ ਸਕਦੇ ਹਾਂ। ਦੋ ਦੀਆਂ ਵੀ ਤੁਸੀਂ ਤਿੰਨ ਬਣਾ ਸਕਦੇ ਹੋ T20 ਟੀਮਾਂ, ਤੇ ਤਿੰਨੋਂ ਹੀ ਟੀਮਾਂ ਘੈਂਟ ਹੋਣਗੀਆਂ। ਦੋ ਤਾਂ ਬਣਾ ਹੀ ਸਕਦੇ ਹੋ। ਕਿਹਨੂੰ ਅੰਦਰ ਰੱਖੋਗੇ ਤੇ ਕਿਹਨੂੰ ਬਾਹਰ ਰੱਖੋਗੇ? ਹੁਣ ਜੈਸਵਾਲ ਇੰਗਲੈਂਡ ਇੰਨਾ ਸੋਹਣਾ ਖੇਡ ਕੇ ਆਇਆ, ਉਹਨੂੰ ਥਾਂ ਨਹੀਂ ਮਿਲੀ। ਪਰ ਸ਼ਰੇਯਸ ਅਈਅਰ ਬਈ ਸਾਡੀ ਪੰਜਾਬ ਕਿੰਗਸ ਦਾ ਸਰਪੰਚ ਹੈ, ਸਾਡੇ ਦਿਲਾਂ ਦੇ ਬਹੁਤ ਕਰੀਬ ਹੈ, ਪੰਜਾਬ ਨੂੰ ਫਾਈਨਲ ਲੈ ਕੇ ਗਿਆ। ਆਪਣਾ ਤਾਂ ਥੋੜਾ ਇਮੋਸ਼ਨਲ ਹੋਣਾ ਬਣਦਾ ਹੈ, ਆਪਣਾ ਤਾਂ ਸਵਾਲ ਪੁੱਛਣਾ ਬਣਦਾ ਹੈ, ਆਪਣੇ ਸਰਪੰਚ ਨਾਲ ਖੜਨਾ ਬਣਦਾ ਹੈ। ਪਰਮਾਤਮਾ ਕਰੇ ਕਿ ਛੇਤੀ ਟੀਮ ਵਿੱਚ ਆਉਣ। ਟੈਸਟ ਵਿੱਚ ਵੀ ਥਾਂ ਉਹਨਾਂ ਦੀ ਬਣਦੀ ਹੈ, T20 ਵਿੱਚ ਵੀ ਬਣਦੀ ਹੈ, ਵਨਡੇ ਵਿੱਚ ਤਾਂ 200% ਬਣਦੀ ਹੈ। ਚਲੋ ਅੱਗੇ ਚੱਲਦੇ ਹਾਂ, ਅਗਲੀ ਗੱਲ ਕਰਦੇ ਹਾਂ। ਚੰਗੀ ਖਬਰ ਇਹ ਹੈ ਪੰਜਾਬ ਦੇ ਲਈ ਤੇ ਓਵਰਆਲ ਇੰਡੀਆ ਦੇ ਲਈ, ਸ਼ੁਭਮਨ ਗਿੱਲ ਬਣ ਗਏ ਜੀ ਹੁਣ ਉਪ ਕਪਤਾਨ, ਵਾਈਸ ਕੈਪਟਨ ਇੰਡੀਅਨ T20 team ਦੇ, ਜਿਹਦੇ ਦੋ ਮਤਲਬ ਹੈ। ਪਹਿਲਾ ਮਤਲਬ ਤਾਂ ਇਹ ਹੈ ਕਿ ਉਹ ਸਾਰੇ ਮੈਚ ਖੇਡਣਗੇ, ਕਿਉਂਕਿ ਸੰਜੂ ਸੈਮਸਨ ਹੈਗੇ ਆ, ਅਭਿਸ਼ੇਕ ਸ਼ਰਮਾ ਹੈਗੇ ਆ। ਅਭਿਸ਼ੇਕ ਨੇ ਪਹਿਲੇ ਜਿਹੜੇ ਇੰਟਰਨੈਸ਼ਨਲ ਮੈਚ ਖੇਡੇ ਆ, ਬੜੇ ਸੋਹਣੇ ਖੇਡੇ ਆ, ਸੈਂਚੁਰੀ ਵੀ ਮਾਰੀ ਹੈ। ਸੰਜੂ ਸੈਮਸਨ ਦੀ ਪਰਚੀ ਮਜ਼ਬੂਤ ਹੈ, ਪਰ ਸ਼ੁਭਮਨ ਗਿੱਲ ਕੀ ਇੱਥੇ ਨੰਬਰ 3 ਤੇ ਆਣਗੇ? ਇੱਥੇ ਨੰਬਰ 4 ਤਾਂ ਨਹੀਂ ਬਣਦਾ, ਨੰਬਰ 3 ਤੇ ਆ ਸਕਦੇ ਹੈ ਜੇ ਤੁਸੀਂ ਆਪਣੀ ਬੈਟਿੰਗ ਡੂੰਘੀ ਕਰਨੀ ਹੋਵੇ, ਇੱਕ ਆਲਰਾਊਂਡਰ ਘੱਟ ਖੜਾਣਾ ਹੋਵੇ। ਪਰ ਜੇ ਵਾਈਸ ਕੈਪਟਨ ਹੈਗੇ ਆ ਤਾਂ ਉਹ ਵੀ ਡਿਸਾਈਡ ਕਰ ਸਕਦੇ ਆ ਮੈਂ ਕਿੱਥੇ, ਜੋ ਵੀ ਹੈ। ਉਹਨਾਂ ਦੇ ਵਾਈਸ ਕੈਪਟਨ ਬਣਨ ਦਾ ਮਤਲਬ ਇਹ ਹੈ ਕਿ ਉਹ ਹਰ ਮੈਚ ਖੇਡਣਗੇ। ਦੁਨੀਆ ਕਹਿ ਰਹੀ ਹੈ ਕਿ ਜੈਸਵਾਲ ਦੇ ਰਿਕਾਰਡ ਉਹਨਾਂ ਤੋਂ ਚੰਗੇ ਹੈ, ਇਹਦੇ ਰਿਕਾਰਡ ਉਹਦੇ ਤੋਂ ਚੰਗੇ ਹੈ, ਪਰ ਹੁਣ ਸ਼ੁਭਮਨ ਖੇਡਣਗੇ, ਇਹ ਪਹਿਲੀ ਗੱਲ ਪੱਕੀ ਹੋ ਗਈ। ਦੂਜੀ ਗੱਲ ਇਹ ਪੱਕੀ ਹੋ ਗਈ ਕਿ ਹੁਣ ਸਿਲੈਕਟਰ, ਕ੍ਰਿਕਟ ਬੋਰਡ ਸ਼ੁਭਮਨ ਨੂੰ T20 ਅੰਤਰਰਾਸ਼ਟਰੀ ਕੈਪਟਨ ਦੇ ਤੌਰ ਤੇ ਵੀ ਗਰੂਮ ਕਰ ਰਿਹਾ ਹੈ, ਭਵਿੱਖ ਦਾ ਕੈਪਟਨ ਉਹਨਾਂ ਨੂੰ ਦੇਖ ਰਿਹਾ ਹੈ। 2026 ਵਿੱਚ ਫਰਵਰੀ ਮਾਰਚ ਵਿੱਚ IPL ਤੋਂ ਪਹਿਲਾਂ T20 world cup ਹੈ, ਇੰਡੀਆ ਵਿੱਚ ਹੈ। ਮੰਨ ਕੇ ਚੱਲੋ ਕਿ ਉੱਥੇ ਸਕਾਈ ਸੂਰਿਆ ਕੁਮਾਰ ਯਾਦਵ ਹੀ ਕੈਪਟਨ ਹੋਣਗੇ, ਉਸ ਤੋਂ ਬਾਅਦ ਹੋ ਸਕਦਾ ਕਪਤਾਨੀ ਇੱਥੇ ਵੀ ਸ਼ੁਭਮਨ ਗਿੱਲ ਨੂੰ ਬਾਇੱਜ਼ਤ ਦੇ ਦਿੱਤੀ ਜਾਵੇ। ਮੈਨੂੰ ਇਹ ਲੱਗਦਾ ਕਿ ਆਉਣ ਵਾਲੇ ਤਕਰੀਬਨ 1 ਸਾਲ ਦੇ ਅੰਦਰ ਅੰਦਰ ਸ਼ੁਭਮਨ ਤੁਹਾਨੂੰ ਇੰਡੀਆ ਦੇ ਤਿੰਨੋਂ ਫਾਰਮੈਟ ਦੇ ਕੈਪਟਨ ਦਿਖਣਗੇ। ਜਿੰਨੇ ਘੱਟ ਕੈਪਟਨ, ਓਨਾ ਕੋਚ ਦੇ ਨਾਲ ਭਸੂੜੀ ਹੋਣ ਦੇ ਚਾਂਸ ਘੱਟ। ਤਿੰਨ ਕੈਪਟਨ ਜਾਂ ਦੋ ਕੈਪਟਨ, ਹਰ ਕਿਸੇ ਨਾਲ ਕੋਚ ਦੀ ਟਿਊਨਿੰਗ ਬੈਠੇ, ਸਿਲੈਕਟਰਾਂ ਦੀ, ਬੋਰਡ ਦੀ ਟਿਊਨਿੰਗ ਬੈਠੇ, ਕੋਈ ਜ਼ਰੂਰੀ ਨਹੀਂ ਹੈ। ਇੱਕ ਕੈਪਟਨ ਹੈ ਤਾਂ ਕੰਮ ਕਰਨੇ ਸੌਖੇ ਹੁੰਦੇ ਹੈ, ਤੁਹਾਡੀ ਸੋਚ ਜਿਹੜੀ ਰਲੀ ਹੋਈ ਹੈ ਉਹ ਫਿਰ ਇੱਕ ਦਿਸ਼ਾ ਵਿੱਚ ਚੱਲਦੀ ਹੈ। ਇਹ ਮੈਨੂੰ ਲੱਗ ਰਿਹਾ ਸ਼ੁਭਮਨ ਅਗਲੇ 1 ਸਾਲ ਦੇ ਅੰਦਰ ਤੁਹਾਨੂੰ ਇੰਡੀਆ ਦੇ ਸਾਰੇ ਫਾਰਮੈਟਾਂ ਦੇ ਕੈਪਟਨ ਦਿਖਣਗੇ। ਤੁਹਾਨੂੰ ਕੀ ਲੱਗ ਰਿਹਾ, ਥੱਲੇ ਜ਼ਰੂਰ ਦੱਸੋ। ਇਹ ਪੰਜਾਬੀਆਂ ਦੇ ਲਈ ਬੜੇ ਮਾਣ ਦੀ ਗੱਲ ਹੈ। ਤੀਜੀ ਮਾਣ ਦੀ ਗੱਲ ਇਹ ਹੈ, ਜਿਹਦੇ ਚਾਂਸ ਪੂਰੇ ਹੈ, ਕਿ ਪੰਜਾਬ ਦੇ ਦੋਵੇਂ ਗੱਭਰੂ ਹੁਣ ਇੰਡੀਆ ਵਾਸਤੇ ਓਪਨ ਕਰ ਸਕਦੇ ਹੈ। ਅਭਿਸ਼ੇਕ ਸ਼ਰਮਾ, ਸ਼ੁਭਮਨ ਗਿੱਲ, ਇੱਕ SRH ਵੱਲੋਂ ਖੇਡਦਾ ਸੀ, ਇੱਕ ਗੁਜਰਾਤ ਵੱਲੋਂ ਖੇਡਦਾ ਸੀ। ਪੰਜਾਬ ਦੀ ਡੋਮੈਸਟਿਕ ਟੀਮ ਲਈ ਦੋਵੇਂ ਇਕੱਠੇ ਖੇਡੇ ਆ। ਮੋਹਾਲੀ ਵਿੱਚ ਇਹਨਾਂ ਨੇ ਇਕੱਠੇ ਬੜੀ ਬੈਟਿੰਗ ਕੀਤੀ ਹੋਈ ਹੈ। ਦੋਸਤੀ ਜੁਗਲਬੰਦੀ ਪੁਰਾਣੀ ਹੈਗੀ ਹੈ। ਇੱਕ ਮਝੈਲ ਹੈ, ਇੱਕ ਮਲਵਈ ਹੈ, ਇੱਕ ਅੰਮ੍ਰਿਤਸਰੀ ਹੈ, ਇੱਕ ਫਾਜ਼ਿਲਕਾ ਦਾ ਮੁੰਡਾ ਹੈਗਾ। ਉਹ ਹਾਂ, ਉਹ ਕੌਣ ਬਣੇਗਾ ਕਰੋੜਪਤੀ ਵਿੱਚ ਕਿਹਨੇ ਕਿਹਨੇ ਦੇਖਿਆ ਸੀ? ਅਮਿਤਾਭ ਬੱਚਨ ਨੇ ਸਵਾਲ ਵੀ ਪੁੱਛਿਆ ਸੀ ਕਿ फाजिलका के रहने वाले शुभमन गिल कौन सी डोमेस्टिक टीम की तरफ से खेलते हैं? ਫਾਜ਼ਿਲਕਾ ਦਾ, ਪੰਜਾਬ ਦਾ ਨਾਮ ਉੱਥੇ ਵੀ ਆ ਗਿਆ। ਸੰਜੂ ਸੈਮਸਨ ਦੀ ਪਰਚੀ ਵੀ ਹੈਗੀ ਹੈ, ਕਿੱਥੇ ਗਈ ਪਰਚੀ? ਉਹ ਕਹਿਣਗੇ ਮੈਨੂੰ ਵੀ ਓਪਨ ਕਰਾ ਲਓ, ਬਟ ਮੇਰੇ ਹਿਸਾਬ ਨਾਲ ਤਾਂ ਪੰਜਾਬ ਦੇ ਦੋ ਗੱਭਰੂਆਂ ਨੂੰ ਓਪਨ ਕਰਨਾ ਚਾਹੀਦਾ ਹੈ, ਇਹ ਚੰਗੀ ਗੱਲ ਹੈ। ਅਗਲੀ ਖਬਰ ਤੇ ਚੱਲਦੇ ਹਾਂ ਜੀ, ਅਗਲੀ ਕਹਾਣੀ ਤੇ ਚੱਲਦੇ ਹਾਂ। ਅਰਸ਼ਦੀਪ ਸਿੰਘ ਪੂਰਾ ਇੰਗਲੈਂਡ ਦਾ ਦੌਰਾ ਬਾਹਰ ਬਹਿ ਕੇ, ਚਾਹ ਪੀ ਕੇ, ਪਾਣੀ ਪਿਆ ਕੇ ਵਾਪਸ ਆ ਗਏ। T20 ਵਿੱਚ ਤਾਂ ਉਹਨਾਂ ਦਾ ਖੇਡਣਾ ਬਣਦਾ ਹੈ, T20 ਦੇ ਤਾਂ ਉਹ ਖਾਸਮ ਖਾਸ ਬੋਲਰ ਹੈਗੇ ਹੈ। ਠੀਕ ਹੈ, ਆਪਣੇ ਕੋਲ ਜੱਸੀ ਭਾਜੀ ਹੈ, ਆਪਣੇ ਕੋਲ ਹਰਸ਼ਿਤ ਰਾਣਾ ਵੀ ਹੈਗਾ, ਹਾਰਦਿਕ ਪਾਂਡਿਆ ਵੀ ਹੈਗਾ, ਪਰ ਹਾਰਦਿਕ ਆਣਗੇ ਆਲਰਾਊਂਡਰ ਵਿੱਚ ਤੇ ਜੱਸੀ ਭਾਜੀ ਦੇ ਨਾਲ ਜਿਹੜਾ ਪਹਿਲਾ ਬੋਲਰ ਬਣਦਾ ਹੈ ਉਹ ਅਰਸ਼ਦੀਪ ਸਿੰਘ ਹੈ। ਇੱਥੇ ਮੈਨੂੰ ਪੂਰੀ ਉਮੀਦ ਹੈ ਕਿ ਸਾਰੇ ਮੈਚ ਅਰਸ਼ਦੀਪ ਸਿੰਘ ਖੇਡਣਗੇ। ਅਖੀਰਲੀ ਜਿਹੜੀ ਮੇਨ ਚੀਜ਼, ਮੇਨ ਕਹਾਣੀ ਮੈਨੂੰ ਲੱਗਦੀ ਹੈ ਇਸ ਵੀਡੀਓ ਵਿੱਚ ਮਿੱਤਰੋ, ਕਿ ਸ਼੍ਰੇਯਸ ਅਈਅਰ ਦੇ ਫੈਨਸ ਜਿਹੜੇ ਆਪਾਂ ਹੈਗੇ ਆ, ਆਪਾਂ ਨੂੰ ਮਾਯੂਸ ਹੋਣ ਦੀ ਲੋੜ ਨਹੀਂ ਹੈਗੀ। ਭਾਵੇਂ T20 world cup ਹੁਣ ਕਿੰਨੇ 6-8 ਮਹੀਨੇ ਰਹਿ ਗਏ, ਫਰਵਰੀ ਮਾਰਚ ਵਿੱਚ ਹੈਗਾ, ਪਰ ਉਸ ਤੋਂ ਪਹਿਲਾਂ ਇੰਡੀਆ ਦਾ ਡੋਮੈਸਟਿਕ T20 ਜਿਹੜਾ ਕੰਪੀਟੀਸ਼ਨ ਹੁੰਦਾ ਹੈ, ਸਮਾਰਟ SMAT, Syed Mushtaq Ali trophy, ਉਹ ਨਵੰਬਰ ਦਸੰਬਰ ਵਿੱਚ ਹੈ।
18 ਦਸੰਬਰ ਨੂੰ ਉਹਦਾ ਫਾਈਨਲ ਹੈ ਤੇ ਮੈਨੂੰ ਪੂਰੀ ਉਮੀਦ ਹੈ ਕਿ ਸਿਲੈਕਟਰ ਉਸ ਨੂੰ ਧਿਆਨ ਵਿੱਚ ਰੱਖ ਕੇ ਉਸ ਤੋਂ ਬਾਅਦ ਆਪਣੀ ਵਰਲਡ ਕੱਪ ਵਾਲੀ T20 ਦੀ ਟੀਮ ਚੂਜ਼ ਕਰਨਗੇ, ਉਹਦੀ ਸਿਲੈਕਸ਼ਨ ਕਰਨਗੇ ਤੇ ਸ਼ਰੇਯਸ ਅਈਅਰ ਚੱਲਣਗੇ, ਸਾਨੂੰ ਪੂਰੀ ਉਮੀਦ ਹੈ। ਤੇ ਵਰਲਡ ਕੱਪ ਮੈਨੂੰ ਲੱਗਦਾ ਹੈ, ਉਮੀਦ ਹੈ, ਸ਼ਰੇਯਸ ਦੇ ਅੰਦਰੋਂ ਵੀ ਭਾਂਬੜ ਮਚ ਰਹੇ ਹੋਣੇ ਹੈ ਕਿ ਮੈਂ ਘੱਟੋ ਘੱਟ ਵਰਲਡ ਕੱਪ ਦੀ ਟੀਮ ਵਿੱਚ ਆਉਣਾ ਹੈ, ਇਹੋ ਜਿਹਾ ਪਰਫਾਰਮ ਕਰਕੇ ਦਿਖਾ ਦਿਓ, ਕਿਉਂਕਿ ਮੁੰਬਈ ਦੇ ਕੈਪਟਨ ਵੀ ਉਹ ਹੋ ਸਕਦੇ ਆ, ਹੋਣਾ ਚਾਹੀਦਾ। ਤੇ ਇੰਨਾ ਕੁ ਸੋਹਣਾ ਪਰਫਾਰਮ ਕਰਕੇ ਦਿਖਾ ਦਿਓ ਫਿਰ ਕਿ ਸਿਲੈਕਟਰਾਂ ਕੋਲ ਹੋਰ ਕੋਈ ਰਸਤਾ ਹੀ ਨਾ ਹੋਵੇ ਤੁਹਾਨੂੰ ਚੁਣਨ ਤੋਂ ਇਲਾਵਾ। ਇਹ ਮੈਨੂੰ ਲੱਗਦਾ ਹਲੇ ਵੀ ਇੱਕ ਮੋਟੀ-ਮੋਟੀ ਖਿੜਕੀ ਖੁੱਲੀ ਹੋਈ ਹੈ ਸ਼ਰੇਯਸ ਵਾਸਤੇ ਵਰਲਡ ਕੱਪ ਖੇਡਣ ਦੇ ਲਈ, T20 world cup ਖੇਡਣ ਦੇ ਲਈ, ਕਿਉਂਕਿ ਜ਼ਰੂਰੀ ਨਹੀਂ ਹੈ ਕਿ ਤੁਸੀਂ ਐਸੇ ਟੀਮ ਨੂੰ ਵਰਲਡ ਕੱਪ ਦੇ ਲਈ ਗਰੂਮ ਕਰਦੇ ਪਏ ਹੋ। ਇਹ ਮੇਰੀ ਆਪਣੀ ਸੋਚ ਹੈ। ਕੀ ਤੁਹਾਨੂੰ ਲੱਗਦਾ ਹੈ ਕਿ T20 world cup ਵਿੱਚ ਸ਼ਰੇਯਸ ਆਣਗੇ? ਨੰਬਰ 1, ਆਪਣੀ ਸਲਾਹ ਜ਼ਰੂਰ ਦਿਓ। ਨੰਬਰ 2, ਕੀ ਪੰਜਾਬ ਦੇ ਦੋ ਗੱਭਰੂ ਕਰਨਗੇ ਓਪਨ ਆਉਣ ਵਾਲੇ ਏਸ਼ੀਆ ਕੱਪ ਦੇ ਵਿੱਚ? ਇੰਡੀਅਨ ਟੀਮ ਨੂੰ ਬਹੁਤ-ਬਹੁਤ ਮੁਬਾਰਕਾਂ ਜੀ ਤੇ ਨਾਲ ਬਹੁਤ-ਬਹੁਤ ਬੈਸਟ ਵਿਸ਼ਿਜ਼, ਸ਼ੁਭ ਕਾਮਨਾਵਾਂ ਵੀ ਹੈਗੀਆਂ। ਨਾਲੇ ਇੱਕ ਹੋਰ ਏਸ਼ੀਆ ਕੱਪ ਸ਼ੁਰੂ ਹੋਣ ਜਾ ਰਿਹਾ ਹੈ ਹੌਕੀ ਦਾ, ਰਾਜਗੀਰ ਬਿਹਾਰ ਦੇ ਵਿੱਚ। ਉੱਥੇ ਵੀ ਸਾਡੇ ਸਰਪੰਚ ਸਾਹਿਬ ਹੈਗੇ ਆ ਹਰਮਨਪ੍ਰੀਤ ਸਿੰਘ, ਉਹਨਾਂ ਦੀ ਅਗਵਾਈ ਦੇ ਵਿੱਚ ਟੀਮ ਉੱਥੇ ਵੀ ਖੇਡਣ ਜਾ ਰਹੀ ਹੈ ਤੇ ਸ਼ਾਇਦ 29 ਤਰੀਕ ਤੋਂ ਸ਼ੁਰੂ ਹੈ, 29 ਅਗਸਤ ਤੋਂ ਸ਼ੁਰੂ ਹੈ ਹੌਕੀ ਵਾਲਾ ਏਸ਼ੀਆ ਕੱਪ ਵੀ। ਤੇ ਉਹ ਜਿੱਤ ਲਿਆ ਤੇ ਸਿੱਧੀ ਵਰਲਡ ਕੱਪ ਵਿੱਚ ਐਂਟਰੀ ਮਿਲ ਜਾਂਦੀ ਹੁੰਦੀ ਹੈ, ਜਿਹੜਾ ਕਿ 2026 ਵਿੱਚ ਉਹ ਵੀ ਹੈਗਾ ਹੌਕੀ ਦਾ ਵਰਲਡ ਕੱਪ। ਤੇ ਆਹ ਵਾਲੇ ਸਰਪੰਚ ਚਲੋ ਟੀਮ ਵਿੱਚ ਨਹੀਂ ਆ ਪਾਏ, ਪਰ ਦੂਜੇ ਸਰਪੰਚ, ਹੌਕੀ ਵਾਲੇ ਸਰਪੰਚ ਨੂੰ ਬਹੁਤ-ਬਹੁਤ ਸ਼ੁਭਕਾਮਨਾਵਾਂ ਜੀ, ਪੂਰੀ ਹੌਕੀ ਟੀਮ ਨੂੰ। ਮੇਰੇ ਬੜੇ ਪਿਆਰੇ ਮਿੱਤਰ ਹੈ, ਦਿਲ ਦੇ ਮੇਰੇ ਬੜੇ ਕਰੀਬ ਹੈ ਹੌਕੀ ਦਾ ਖੇਡ। ਤੇ ਇੱਧਰ ਸ਼ੁਭਮਨ ਗਿੱਲ ਤੇ ਸੂਰਿਆ ਕੁਮਾਰ ਯਾਦਵ ਦੀ ਟੀਮ ਨੂੰ ਵੀ ਬਹੁਤ-ਬਹੁਤ ਸ਼ੁਭਕਾਮਨਾਵਾਂ। ਜਲਦੀ ਮੁਲਾਕਾਤ ਹੁੰਦੀ ਹੈ ਤੁਹਾਡੇ ਸਾਰਿਆਂ ਨਾਲ। ਸਤਿ ਸ੍ਰੀ ਅਕਾਲ, ਰੱਬ ਰਾਖਾ।